ਹਾਂਜੀ, ਜਿਹੜੇ ਮੇਰੇ ਪਿੰਡਾਂ ਤੋਂ ਭੈਣ ਭਰਾ ਕੰਮਕਾਰ ਦੇ ਨਾਲ ਜੁੜੇ ਹੋਏ ਨੇ, ਨੌਕਰੀ ਪੇਸ਼ੇ ਨਾਲ ਜੁੜੇ ਹੋਏ ਨੇ ਜਾਂ ਵਪਾਰ ਦੇ ਨਾਲ ਜੁੜੇ ਹੋਏ ਨੇ, ਚਾਹੁੰਦੇ ਨੇ ਕਿ ਪਿੰਡਾਂ ਤੋਂ ਸ਼ਹਿਰਾਂ ਦੇ ਵਿੱਚ ਕੰਮ ਕਰਨ ਨੂੰ ਲੈ ਕੇ ਜਾਂ ਨੌਕਰੀ ਪੇਸ਼ੇ ਕਰਨ ਦਾ ਸ਼ਿਫਟ ਹੋ ਚੁੱਕੇ ਨੇ, ਪਰ ਉਹਨਾਂ ਨੂੰ ਹੁਣ ਚਾਹੁੰਦੇ ਨੇ ਕਿ ਸ਼ਹਿਰ ਵਿੱਚ ਸ਼ਿਫਟ ਹੋਈਏ ਤੇ ਕੋਈ ਵਧੀਆ ਇਹੋ ਜਿਹੀ ਲੋਕੇਸ਼ਨ ਹੋਵੇ ਜਿਹੜੀ ਸੇਫ ਹੋਵੇ, ਸਿਕਿਉਰ ਹੋਵੇ ਤੇ ਖੁੱਲ੍ਹੀ ਡੁੱਲੀ ਹੋਵੇ। ਇਸ ਦੇ ਨਾਲ ਨਾਲ ਜਿਹੜਾ ਉੱਥੇ ਲਸ਼ ਗ੍ਰੀਨ ਏਰੀਆ ਹੋਵੇ, ਲਗਜ਼ੋਰੀਅਸ ਲੋਕੇਸ਼ਨ ਹੋਵੇ ਤੇ ਤੁਹਾਡੇ ਪਰਿਵਾਰ ਲਈ, ਤੁਹਾਡੇ ਬੱਚਿਆਂ ਦੇ ਲਈ ਵੀ ਫਾਇਦੇਮੰਦ ਹੋਵੇ ਅਤੇ ਚਾਹੁੰਦੇ ਹੋ ਕਿ ਕੋਈ ਇਹੋ ਜਿਹੀ ਲੋਕੇਸ਼ਨ ਹੋਵੇ ਜਿੱਥੇ ਖੁੱਲ੍ਹੀਆਂ ਡੁੱਲੀਆਂ ਸੜਕਾਂ ਹੋਣ, ਤਾਂ ਕਿ ਤੁਹਾਨੂੰ ਘਰ ਦੇ ਵਿੱਚ ਖੁਸ਼ੀ ਦੇ ਸਮਾਗਮ ਦੇ ਦੌਰਾਨ ਹੈ ਜਿਹੜਾ ਹੋਰ ਪਾਸੇ ਖਰਚ ਨਾ ਕਰਨਾ ਪਵੇ। ਤਾਂ ਅੱਜ ਅਸੀਂ ਤੁਹਾਡੇ ਲਈ ਲੈ ਕੇ ਪਹੁੰਚੇ ਇੱਕ ਇਹੋ ਜਿਹੀ ਲੋਕੇਸ਼ਨ ਜਿੱਥੇ 128 ਪਲਾਟ ਨੇ ਜਿਹੜੇ ਉਹ ਤੁਹਾਨੂੰ ਰੈਜ਼ੀਡੈਂਸ਼ੀਅਲ ਮਿਲਣ ਵਾਲੇ ਨੇ, ਖੁੱਲ੍ਹੀਆਂ ਡੁੱਲੀਆਂ ਸੜਕਾਂ ਮਿਲਣ ਵਾਲੀਆਂ ਨੇ, ਇਸ ਦੇ ਨਾਲ ਨਾਲ ਹਰੇ ਭਰੇ ਪਾਰਕ, ਬੱਚਿਆਂ ਦੇ ਲਈ ਝੂਲੇ ਅਤੇ ਹੋਰ ਬਹੁਤ ਸਾਰੀਆਂ ਸੁੱਖ ਸੁਵਿਧਾਵਾਂ ਨੇ ਜਿਹੜੀਆਂ ਮਿਲਣ ਵਾਲੀਆਂ ਹਨ, ਜਿੱਥੇ ਇਸ ਪ੍ਰੋਜੈਕਟ ਦੇ ਵਿੱਚ ਹੈ ਜਿਹੜਾ ਪਹਿਲਾਂ ਤੋਂ ਹੀ ਹਰ ਚੀਜ਼ ਹੈ ਜਿਹੜੀ ਉਹ ਅੰਡਰਗਰਾਉਂਡ ਕੀਤੀ ਗਈ ਹੈ। ਚਾਹੇ ਇਰੀਗੇਸ਼ਨ ਪਾਈਪ ਦੀ ਗੱਲ ਕਰ ਲਈਏ, ਰੇਨ ਹਾਰਵੈਸਟਿੰਗ ਸਿਸਟਮ ਦੀ ਗੱਲ ਕਰ ਲਈਏ, ਸੀਵਰੇਜ ਸਿਸਟਮ ਦੀ ਗੱਲ ਕਰ ਲਈਏ, ਵਾਟਰ ਸਪਲਾਈ ਦੀ ਗੱਲ ਕਰ ਲਈਏ, ਹਰ ਤਰ੍ਹਾਂ ਦੀ ਜਿਹੜੀ ਸੁੱਖ ਸੁਵਿਧਾ ਵਾ, ਜਿਹੜੀ ਮੁੱਢਲੀ ਸਹੂਲਤ ਹੈ ਜਿਹੜੀ ਉਹ ਤੁਹਾਨੂੰ ਪਹਿਲਾਂ ਹੀ ਮਿਲਣ ਵਾਲੀ ਹੈ ਤੇ ਹਰ ਚੀਜ਼ ਹੈ ਜਿਹੜੀ ਇੱਥੇ ਉਹ ਅੰਡਰਗਰਾਉਂਡ ਕੀਤੀ ਗਈ ਹੈ। ਜੀ ਹਾਂ, ਹੁਣ ਤੁਸੀਂ ਜਾਣਨਾ ਚਾਹੁੰਦੇ ਹੋਵੋਗੇ ਕਿ ਇਹ ਲੋਕੇਸ਼ਨ ਹੈ ਕਿਹੜੀ, ਕਿਸ ਜਗ੍ਹਾ ਦੇ ਉੱਪਰ ਪਹੁੰਚਣਾ ਹੈ, ਤਾਂ ਇਸ ਦਾ ਨਾਮ ਹੈ ਗੋਵਰਧਨ ਸਿਟੀ, ਜਿਸ ਦੇ ਵਿੱਚ 128 ਰੈਜ਼ੀਡੈਂਸ਼ੀਅਲ ਪਲਾਟ ਨੇ ਜਿਹੜੇ ਕੱਟੇ ਗਏ ਨੇ, ਵੱਖੋ ਵੱਖਰੇ ਸਾਈਜ਼ ਦੇ ਕੱਟੇ ਗਏ ਨੇ, ਜਿੱਥੇ ਤੁਹਾਨੂੰ ਰੇਟ ਵੀ ਹੈ ਜਿਹੜਾ ਬਹੁਤ ਹੀ ਵਾਜਬ ਮਿਲਣ ਵਾਲਾ ਗਾ ਅਤੇ ਤੁਹਾਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਹੈ ਜਿਹੜੀ ਘੱਟ ਰੇਟ ਦੇ ਉੱਤੇ, ਸੇਫਟੀ, ਸਿਕਿਉਰਿਟੀ ਤੇ ਹਰ ਤਰ੍ਹਾਂ ਦੀ ਸਹੂਲਤ ਦੇ ਨਾਲ ਹੈ ਜਿਹੜੀ ਉਹ ਮਿਲਣ ਵਾਲੀ ਹੈ। ਤਾਂ ਪਹੁੰਚਣਾ ਕਿੱਥੇ ਹੈ? ਬਰਨਾਲਾ ਬਾਜਾਖਾਨਾ ਰੋਡ, ਪੁਰਾਣਾ ਸੂਦ ਆਰਤੀ ਪੈਲਸ ਵਾਲੀ ਲੋਕੇਸ਼ਨ ਦੇ ਉੱਪਰ, ਗੋਵਰਧਨ ਸਿਟੀ ਬਰਨਾਲਾ।